ਸਿੱਖ ਐਸੋਸੀਏਸ਼ਨ ਬਾਲਟੀਮੋਰ ਵੱਲੋਂ ਸਾਰੀ ਸਿੱਖ ਕਮਿਊਨਿਟੀ ਦੇ ਵੱਲੋਂ ਡਾਕਟਰ ਜਸਦੀਪ ਸਿੰਘ ਜੈਸੀ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਸਦੀਪ ਸਿੰਘ ਜੈਸੀ ਨੂੰ ਸਿਰਪਾਓ ਅਤੇ ਕਿਰਪਾਨ ਭੇਟ ਕਰਕੇ ਉਹਨਾਂ ਨੂੰ ਸਨਮਾਨ ਦਿੱਤਾ ਗਿਆ। ਸਿੱਖਸ ਆਫ ਅਮਰੀਕਾ ਦੇ ਚੇਅਰਮੈਨ ਡਾਕਟਰ ਜਸਦੀਪ ਸਿੰਘ ਜੈਸੀ ਗੁਰੂ ਦੀ ਇਹ ਸੇਵਾ 1999 ਤੋਂ ਕਰ ਰਹੇ ਨੇ ਅਤੇ ਇਸ ਗੁਰੂ ਘਰ ਵਿੱਚ ਚੇਅਰਮੈਨ ਤੇ ਪ੍ਰਧਾਨ ਦੀ ਵੀ ਸੇਵਾ ਕਰ ਚੁੱਕੇ ਨੇ। ਜਦੋਂ ਵੀ ਪੰਜਾਬ, ਇੰਡੀਆ ਦੀ ਜਾਂ ਫਿਰ ਅਮਰੀਕਾ ਦੀ ਗੱਲ ਹੋਵੇ ਤਾਂ ਹਮੇਸ਼ਾ ਅੱਗੇ ਵੱਧ ਚੜ੍ਹ ਕੇ ਸਿੱਖ ਕਮਿਊਨਿਟੀ ਦਾ ਨਾਮ ਰੌਸ਼ਨ ਕਰਦੇ ਨੇ। ਡਾਕਟਰ ਜੈਸੀ ਨੂੰ ਇਸ ਮੌਕੇ ਸਾਰੇ ਹੀ ਸਿੱਖ ਅਹੁਦੇਦਾਰਾਂ ਦੇ ਵੱਲੋਂ ਸਨਮਾਨਿਤ ਕਰਕੇ ਇੱਕ ਵੱਡੀ ਉਪਲਬਧੀ ਦੇ ਲਈ ਧੰਨਵਾਦ ਕੀਤਾ ਗਿਆ। ਜਦੋਂ ਪੰਜਾਬ ਵਿੱਚ ਫਲੱਡ ਆਏ ਸਨ ਤਾਂ ਇਹਨਾਂ ਨੇ ਰਾਸ਼ਨ ਸਮੱਗਰੀ ਦੀ ਵੀ ਸੇਵਾ ਕੀਤੀ ਸੀ, ਮੈਡੀਕਲ ਕੈਂਪ ਲਗਾਏ ਗੁਰੂ ਘਰਾਂ ਵਿੱਚ, ਪਿੰਡਾਂ ਵਿੱਚ, ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਸਬੰਧ ਵਿੱਚ ਵੀ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਗਏ। ਫਲੋਰੀਡਾ ਵਿੱਚ ਵੀ ਫਲੱਡ ਕਾਰਨ ਲੋਕ ਬੇਘਰ ਹੋ ਗਏ ਸਨ ਤੇ ਉਹਨਾਂ ਨੂੰ ਵੀ ਫੂਡ ਸਪਲਾਈ ਇਹਨਾਂ ਦੇ ਵੱਲੋਂ ਭੇਜੀ ਗਈ ਸੀ। ਇੰਡੀਆ ਦੇ ਵਿੱਚ ਗਰੀਬ ਬੱਚੀਆਂ ਦੇ ਵਿਆਹ ਕਰਵਾਏ ਗਏ ਤੇ ਸਿੱਖ ਆਫ ਅਮਰੀਕਾ the team ਨੇ ਜਸਦੀਪ ਸਿੰਘ ਦੀ ਅਗਵਾਈ ਵਿੱਚ ਇਹ ਸੇਵਾ ਕਾਰਵਾਈ ਕਰਵਾਈ ਸੀ।
ਸਭ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਗੱਲਬਾਤ ਕਰਦੇ ਹਾਂ ਜਸਦੀਪ ਸਿੰਘ ਜੈਸੀ ਬਾਰੇ। 1999 ਦੇ ਵਿੱਚ ਜਦੋਂ ਗੁਰੂ ਘਰ ਬਣਿਆ, ਘਰਾਂ ਦੇ ਵਿੱਚੋਂ ਲੰਗਰ ਪਕਾ ਕੇ, ਦਰੀਆਂ ਲੈ ਕੇ, ਇੱਕ ਕੰਟੇਨਰ ਦੇ ਵਿੱਚ ਗੁਰੂ ਸਾਹਿਬ ਦੀ ਸੇਵਾ ਕਰਦੇ ਰਹੇ ਨੇ। ਅੱਜ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਇਹਨਾਂ ਤੇ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਬੁਲਾਉਣਾ ਚਾਹੁੰਦਾ ਸਟੇਜ ਤੇ, ਜਿਨ੍ਹਾਂ ਬਾਰੇ ਗੱਲ ਕਰ ਰਿਹਾ ਮੈਂ। ਜਸਦੀਪ ਜੀ, ਪਲੀਜ਼ ਆਓ। ਇਹ ਗੁਰੂ ਸਾਹਿਬ ਦੀ ਸੇਵਾ ਨਹੀਂ ਇਕੱਲੀ ਕਰਦੇ, ਪੰਜਾਬ ਦੇ ਵਿੱਚ ਹੜ੍ਹ ਆਏ, ਇਹਨਾਂ ਨੇ ਇੱਥੋਂ ਕੰਟੇਨਰ ਜੋ ਇਕੱਠਾ ਕੀਤਾ ਸੀ ਗੁਰੂ ਘਰ ਦੇ ਵਿੱਚੋਂ, ਇਹਨਾਂ ਨੇ ਉਹ ਵੀ ਪਹੁੰਚਾਇਆ ਪੰਜਾਬ ਦੇ ਵਿੱਚ, ਇਹਨਾਂ ਦੀ ਟੀਮ ਨੇ, ਸਿੱਖਸ ਆਫ ਅਮਰੀਕਾ the team ਨੇ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਕੈਂਪ ਲਗਾਏ, ਮੈਡੀਕਲ ਕੈਂਪ, ਬੁੱਕਾਂ ਦੇ ਹਿਸਾਬ ਨਾਲ ਜਿਹਨੂੰ ਵੀ ਸੇਵਾ ਚਾਹੀਦੀ ਫ੍ਰੀ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਇਹਨਾਂ ਨੇ। ਉਸ ਤੋਂ ਬਾਅਦ ਬੇਗੋਵਾਲ ਦੇ ਵਿੱਚ ਜੂਨ ਦੇ ਵਿੱਚ ਮੇਲਾ ਆਉਂਦਾ ਸੰਤ ਬਾਬਾ ਪ੍ਰੇਮ ਸਿੰਘ ਦਾ, ਉਸ ਦੇ ਵਿੱਚ ਵੀ ਇਹਨਾਂ ਨੇ ਲੰਗਰ ਦੀ ਸੇਵਾ ਔਰ ਸੈਕੰਡ ਇਹਨਾਂ ਨੇ ਦਵਾਈਆਂ ਦੀ ਸੇਵਾ, ਦਵਾਈਆਂ ਨੂੰ ਬਹੁਤ ਪ੍ਰਮੋਟ ਕਰਦੇ ਨੇ। ਪੰਜਾਬ ਦੇ ਵਿੱਚ ਦਵਾਈਆਂ ਦਾ ਲੰਗਰ ਦੀ ਨੀਡ ਵੀ ਹੈਗੀ ਹੈ ਇਸ ਟਾਈਮ। ਉਸ ਤੋਂ ਬਾਅਦ ਕਾਫੀ ਇੱਦਾਂ ਦੇ ਕੰਮ ਕੀਤੇ ਜੋ ਟੈਂਪਾ ਦੇ ਵਿੱਚ ਪਿੱਛੇ ਤੁਸੀਂ ਦੇਖਿਆ ਫਲੋਰੀਡਾ ਦੇ ਵਿੱਚ, ਉੱਥੇ ਵੀ ਇਹਨਾਂ ਨੇ ਕਾਫੀ ਸੇਵਾ ਭੇਜੀ, ਕੰਟੇਨਰ ਦੇ ਕੰਟੇਨਰ, ਟਰੱਕਾਂ ਦੇ ਟਰੱਕ ਭੇਜੇ, ਦਾਸ ਲੈ ਕੇ ਗਿਆ, ਇਹਨਾਂ ਨੇ ਸੇਵਾ ਲਗਾਈ। ਜੱਸੀ ਜੀ, ਧੰਨਵਾਦ ਤੁਹਾਡਾ ਵੀ। ਔਰ ਸੈਕੰਡ, ਅੱਜ ਜਦੋਂ ਅਸੀਂ ਪੌੜੀਆਂ ਥੱਲੇ ਉਤਰ ਰਹੇ ਸੀ, ਇਹਨਾਂ ਨੇ ਦੇਖਿਆ ਕਿ ਇੱਥੇ ਐਲੀਵੇਟਰ ਦੀ ਵੀ ਲੋੜ ਹੈਗੀ ਆ, ਤੇ ਸੋ ਇਹਨਾਂ ਨੇ ਕਿਹਾ ਕਿ ਵਰਿੰਦਰ ਜੀ, ਇੱਥੇ ਪ੍ਰਧਾਨ ਸਾਹਿਬ ਨਾਲ ਗੱਲ ਕਰੋ, ਅਸੀਂ ਐਲੀਵੇਟਰ ਵੀ ਲਵਾਉਂਦੇ ਹਾਂ। ਵੀਲ ਚੇਅਰ ਦਾ ਜਿਹੜਾ ਡਿਸੇਬਲ ਥੱਲੇ ਜਾ ਕੇ ਲੰਗਰ ਵਗੈਰਾ ਖਾ ਸਕਣ, ਜਿਹਨਾਂ ਨੂੰ ਥੱਲੇ ਉਤਰਨ ਦੀ ਪ੍ਰੋਬਲਮ ਆਉਂਦੀ, ਉਹਨਾਂ ਵਾਸਤੇ। ਮੈਂ ਕਹਿੰਦਾ ਕਿ ਜੈਕਾਰਾ ਵੀ ਛੱਡਣਾ ਚਾਹੀਦਾ ਤੁਹਾਨੂੰ।
ਸਤਿ ਸ੍ਰੀ ਅਕਾਲ।
ਜੋ ਕੋਈ ਇਹਨਾਂ ਦੇ ਨਾਲ ਕੁਝ ਹਿੰਦੂ ਪਰਿਵਾਰ ਵੀ ਸੀ, ਉਹ ਵੀ ਆਏ ਅੱਜ, ਉਹਨਾਂ ਨੇ ਵੀ ਚੈੱਕ ਦਿੱਤੇ ਨੇ, ਪ੍ਰਧਾਨ ਸਾਹਿਬ ਨੂੰ ਚੈੱਕ ਦਿੱਤੇ ਨੇ ਕਿ ਹਿੰਦੂ ਤੇ ਸਿੱਖਾਂ ਦੀ ਵੀ ਸਾਂਝ ਕਦੀ ਟੁੱਟਣੀ ਨਹੀਂ ਚਾਹੀਦੀ। ਉਹ ਵੀ ਸਾਡੇ ਨਾਲ ਖੜੇ ਨੇ ਅੱਜ ਵੀ ਗੁਰਦੁਆਰੇ ਦੇ ਨਾਲ। ਜਸਦੀਪ ਜੀ, 2 ਮਿੰਟ ਲਈ ਕੁਝ ਬੋਲੋ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਔਰ ਮੈਂ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਵਾਹਿਗੁਰੂ ਜੀ, ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਚੇਅਰਮੈਨ, ਪੂਰੀ ਕਮੇਟੀ ਦਾ ਧੰਨਵਾਦ ਕਰਦਾ ਕਿ ਅੱਜ ਮੈਨੂੰ ਇੱਥੇ ਤੁਸੀਂ ਸਨਮਾਨ ਦੇ ਰਹੇ ਹੋ। ਮੇਰੇ ਬਾਰੇ ਬਹੁਤ ਕੁਝ ਹੁਣੇ ਦੱਸਿਆ ਵਰਿੰਦਰ ਜੀ ਨੇ, ਪਰ ਮੇਰਾ ਉਹਦੇ ਬਾਰੇ ਇਹ ਹੈ ਕਿ ਇਹਦੇ 'ਚ ਕੋਈ ਵੱਡੀ ਗੱਲ ਨਹੀਂ ਹੈ। 1989 ਤੋਂ ਮੈਂ ਇਸ ਗੁਰੂ ਘਰ ਨਾਲ, ਗੁਰਦੁਆਰਾ ਸਾਹਿਬ ਨਾਲ ਜੁੜਿਆ ਔਰ ਜੋ ਕੁਝ ਵੀ ਮੇਰੇ ਕੋਲ ਹੈ, ਔਰ ਜੇ ਉਹਦੇ ਵਿੱਚੋਂ ਇੱਕ ਥੋੜਾ ਜਿਹਾ ਹਿੱਸਾ ਵਾਪਸ ਵੀ ਦੇ ਦਈਏ ਤਾਂ ਉਹਦੇ ਵਿੱਚ ਮੈਂ ਨਹੀਂ ਸਮਝਦਾ ਕਿ ਕੋਈ ਬੜੀ ਵੱਡੀ ਗੱਲ ਹੈ। ਜੇ ਅੱਜ ਮੈਂ ਤੁਹਾਡੇ ਕੋਲੋਂ ਕਹਾਂ ਵੀ ਮੈਨੂੰ 10,000 ਡਾਲਰ ਦੇ ਦਿਓ ਤੇ ਤੁਸੀਂ ਮੈਨੂੰ 10,000 ਦੇ ਦਿੰਦੇ ਹੋ, ਤੇ ਮੈਂ ਇੱਕ ਸਾਲ ਬਾਅਦ ਤੁਹਾਨੂੰ ਉਹਦੇ ਚੋਂ 100 ਡਾਲਰ ਦੇ ਜਾਂਦਾ ਵੀ ਇਹ ਰੱਖ ਲੈ ਯਾਰ, ਤੇ ਫਿਰ ਉਹਨੂੰ ਕਹਾਂ ਹੁਣ ਮੇਰਾ ਸਨਮਾਨ ਕਰੋ, ਤੇ ਇਹ ਕੋਈ ਇਹਦੇ 'ਚ ਮੈਂ ਨਹੀਂ ਸਮਝਦਾ ਕਿ ਵੱਡੀ ਗੱਲ ਹੈ। ਇਹ ਸਾਰਿਆਂ ਨੇ ਇਸ ਗੁਰਦੁਆਰਾ ਸਾਹਿਬ ਵਿੱਚ ਸੇਵਾ ਪਾਈ ਹੈ, ਸਾਰਿਆਂ ਨੇ ਹਿੱਸੇ ਪਾਏ ਨੇ। 89 'ਚ ਮੈਨੂੰ ਯਾਦ ਹੈ, ਬਲਜਿੰਦਰ ਸਿੰਘ ਸ਼ਮੀ ਜੀ ਇੱਥੇ ਬੈਠੇ ਨੇ, ਉਸ ਵੇਲੇ ਗੁਰਦੁਆਰਾ ਸਾਹਿਬ ਇੱਕ ਸਕੂਲ 'ਚ ਲੱਗਦਾ ਹੁੰਦਾ ਸੀ। ਸਾਡੇ ਕੋਲ ਨਾ ਇਹ ਜ਼ਮੀਨ ਸੀ, ਨਾ ਇਹ ਬਿਲਡਿੰਗ ਸੀ। ਤੇ ਸਕੂਲ ਵਿੱਚ ਅਸੀਂ ਓਲਡ ਕੋਰਟ ਸਕੂਲ 'ਚ ਜਾ ਕੇ ਸਿੱਖ ਐਸੋਸੀਏਸ਼ਨ ਆਫ ਬਾਲਟੀਮੋਰ ਦਾ ਗੁਰਦੁਆਰਾ ਲੱਗਦਾ ਸੀ। ਔਰ ਸ਼ਮੀ ਉਸ ਵੇਲੇ ਲੰਗਰ ਦੀ ਸੇਵਾ ਆਪਣੇ ਘਰੋਂ ਦਰੀਆਂ, ਬਾਲਟੀਆਂ ਤੇ ਸਾਰਾ ਕੁਝ ਘਰੋਂ ਲੈ ਕੇ ਜਾਂਦੇ ਹੁੰਦੇ ਸੀ। ਔਰ ਮੈਨੂੰ ਹੁਣ ਵੀ ਯਾਦ ਹੈ, ਜਿਸ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਣਾ ਸੀ, ਉਸ ਵੇਲੇ ਇਹ ਪੂਰਾ ਇੱਥੇ ਵੁੱਡਸ ਹੁੰਦੇ ਸਨ ਤੇ ਸਾਡੀ ਡਿਊਟੀ ਲੱਗੀ ਸੀ ਵੀ ਤੁਸੀਂ ਦੋਏ ਜਾ ਕੇ ਇੱਥੇ ਥੋੜਾ ਜਿਹਾ ਇਲਾਕਾ ਕਲੀਅਰ ਕਰੋ ਤਾਂ ਕਿ ਗਵਰਨਰ ਨੇ ਆਣਾ, ਨੀਂਹ ਪੱਥਰ ਰੱਖਣਾ ਤੇ ਉਹ ਥੋੜੀ ਜਗ੍ਹਾ ਸਾਫ਼ ਹੋ ਜਾਏ ਤਾਂ ਕਿ ਕਾਰਾਂ ਅੰਦਰ ਆ ਜਾਣ। ਤੇ ਉਸ ਵੇਲੇ ਦਾ ਇਸ ਗੁਰਦੁਆਰੇ ਸਾਹਿਬ ਤੋਂ ਜੁੜੇ ਹਾਂ ਔਰ ਸਭ ਕੁਝ ਇੱਥੋਂ ਹੀ ਮਿਲਿਆ। ਔਰ ਬਹੁਤ ਬਹੁਤ ਧੰਨਵਾਦੀ ਹਾਂ ਮੈਨੇਜਮੈਂਟ ਦਾ। ਸਾਨੂੰ ਇੱਥੇ ਇੰਨਾ ਅੱਛਾ ਲੱਗਦਾ ਕਿ ਅੱਜ ਇੱਕ ਯੁਵਾ ਪ੍ਰਧਾਨ ਉਹਨਾਂ ਨੇ ਗੁਰਦੁਆਰੇ ਦੀ ਬਾਗਡੋਰ ਸੰਭਾਲੀ ਹੋਈ ਹੈ, ਇਹਨੂੰ ਅੱਗੇ ਲੈ ਕੇ ਜਾ ਰਹੇ ਨੇ। ਜਿਹੜੀ ਹੋਰ ਮੈਂ ਗੱਲ ਸਿੱਖਿਆ ਇਸ ਆਪਣੀ ਜ਼ਿੰਦਗੀ ਵਿੱਚ ਗੁਰਦੁਆਰਾ ਸਾਹਿਬ ਤੋਂ, ਇਹ ਸਿੱਖਿਆ ਵੀ ਤੁਹਾਨੂੰ ਕਿਸੇ ਅਹੁਦੇ ਦੀ ਜਾਂ ਪੋਜੀਸ਼ਨ ਵਿੱਚ ਰਹਿਣ ਦੀ ਤੁਹਾਨੂੰ ਲੋੜ ਨਹੀਂ ਹੁੰਦੀ, ਤੁਸੀਂ ਗੁਰਦੁਆਰੇ ਦੀ ਸੇਵਾ ਬਾਹਰ ਰਹਿ ਕੇ ਵੀ ਕਰ ਸਕਦੇ ਹੋ। ਮੇਰੇ ਤੋਂ ਵੀ ਜ਼ਿਆਦਾ ਕਈ ਸਿੰਘਾਂ ਨੇ ਇੱਥੇ ਸੇਵਾ ਕੀਤੀਆਂ ਨੇ, ਫਾਈਨੈਂਸ਼ੀਅਲੀ ਵੀ ਕੀਤੀਆਂ ਨੇ, ਆਪਣੀ ਕਿਸੇ ਨੇ ਸਕੂਲ ਵਿੱਚ ਸੇਵਾ ਕੀਤੀ ਹੈ, ਕਿਸੇ ਨੇ ਲੰਗਰ ਦੀ ਸੇਵਾ ਸੰਭਾਲੀ ਹੈ। ਸਾਰੀ ਸੇਵਾ ਗੁਰਦੁਆਰੇ 'ਚ ਬਹੁਤ ਜ਼ਰੂਰੀ ਹੈ ਔਰ ਸਾਰੇ ਹੀ ਕਰਦੇ ਨੇ। ਔਰ ਇਸ ਗੁਰਦੁਆਰੇ ਵਿੱਚ ਜਿਹੜੀ ਇੱਕ ਇੱਕ ਕੁਝ ਵੀ ਹੋ ਜਾਏ, ਐਂਡ ਆਫ the ਡੇ ਅਸੀਂ ਇੱਕ ਪਰਿਵਾਰ ਹਾਂ। ਇਹ ਗੁਰਦੁਆਰਾ ਸਾਹਿਬ ਦੀ ਸੰਗਤ ਇੰਨੇ ਸਾਲਾਂ ਤੋਂ ਅਸੀਂ ਇਕੱਠੇ ਹਾਂ। ਕਈ ਬੱਚੇ ਹੁਣ ਮੈਂ ਵੇਖ ਰਿਹਾ, ਕਈ ਬਲਕਿ ਜਿਹੜੇ ਬੱਚੇ ਹੁੰਦੇ ਸੀ ਅੱਜ ਉਹ ਬਾਗਡੋਰ ਸੰਭਾਲੀ ਬੈਠੇ ਨੇ ਔਰ ਇੰਨਾ ਅੱਛਾ ਲੱਗਦਾ ਹੈ ਕਿ ਇੰਨੇ ਪੁਰਾਣੇ ਅਸੀਂ ਇੱਥੇ ਚੱਲ ਰਹੇ ਹਾਂ ਔਰ ਸਾਡੀ ਸੰਸਥਾ ਵੱਡੀ ਹੋਈ ਹੈ। ਔਰ ਹਰ ਪਰਿਵਾਰ ਵਿੱਚ ਮਤਭੇਦ ਹੁੰਦੇ ਨੇ, ਅਸੀਂ ਇੱਕ ਦੂਜੇ ਦੇ ਖਿਆਲਾਂ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ। ਸਵੇਰੇ ਕਈ ਵਾਰੀ ਹਸਬੈਂਡ ਵਾਈਫ ਦੇ ਮਤਭੇਦ ਹੋ ਜਾਂਦੇ ਨੇ, ਬੱਚਾ ਡੈਡੀ ਨਾਲ ਗੁੱਸੇ ਹੋ ਜਾਂਦਾ ਹੈ, ਡੈਡੀ ਬੱਚੇ ਨਾਲ ਗੁੱਸੇ ਹੋ ਜਾਂਦੇ ਨੇ, ਪਰ ਰਾਤੀ ਫੈਮਿਲੀ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਇਕੱਠੇ ਰੋਟੀ ਖਾਂਦੇ ਹਾਂ। ਉਹੀ ਅਸੀਂ ਇਸ ਗੁਰਦੁਆਰਾ ਸਾਹਿਬ ਵਿੱਚ ਵੀ ਇਹ ਕੰਮ ਰੱਖੀਏ ਕਿ ਅਸੀਂ ਇੱਕ ਫੈਮਿਲੀ ਹਾਂ, ਅਸੀਂ ਇੱਕ ਵੱਡਾ ਪਰਿਵਾਰ ਹਾਂ। ਔਰ ਨਾਲੇ ਮੈਂ ਵੇਖਦਾ ਕਿ ਜਿਹੜਾ ਸਾਡਾ ਯੂਥ ਹੈ, ਅੱਜ ਬੜਾ ਖੁਸ਼ੀ ਹੁੰਦੀ ਦੇਖ ਕੇ ਕਿ ਯੂਥ ਸਾਡਾ ਤਿਆਰ ਬਰ ਤਿਆਰ ਬਿਲਕੁਲ ਸਿੱਖੀ ਤੋਂ ਵੀ ਅੱਗੇ ਖਾਲਸੇ ਦੇ ਰੂਪ ਵਿੱਚ ਆ ਗਏ ਨੇ। ਬਹੁਤ ਦਿਲ ਨੂੰ ਖੁਸ਼ੀ ਹੁੰਦੀ ਹੈ। ਪਰ ਨਾਲ ਹੀ ਮੈਂ ਯੂਥ ਨੂੰ ਇਹ ਵੀ ਕਹਾਂਗਾ ਕਿ ਤੁਸੀਂ ਜਿੱਥੇ ਸਿੱਖੀ ਵਿੱਚ ਅੱਜ ਪੱਕੇ ਹੋ, ਜਿੱਥੇ ਤੁਸੀਂ ਅੱਜ ਗੱਤਕੇ ਦੇ ਵਿੱਦਿਆ ਵਿੱਚ ਬਹੁਤ ਅੱਗੇ ਹੋ, ਨਾਲ ਹੀ ਤੁਸੀਂ ਅੱਜ ਕੱਲ੍ਹ ਦੀ ਜਿਹੜੀ ਲੋੜ ਹੈ artificial intelligence, math, physics, science, ਇਹਦੇ ਵਿੱਚ ਵੀ ਪੂਰਾ ਧਿਆਨ ਰੱਖੋ ਤਾਂ ਕਿ ਅਸੀਂ ਦੁਨੀਆ ਵਿੱਚ ਜਾ ਕੇ ਪੂਰੀ ਤਰ੍ਹਾਂ ਕੰਪੀਟ ਕਰ ਸਕੀਏ। ਔਰ ਨਾਲ ਹੀ ਮੈਂ ਮੈਨੇਜਮੈਂਟ ਨੂੰ ਇਹ ਵੀ ਕਹਾਂਗਾ ਕਿ ਹੁਣ ਸਾਡੀਆਂ ਜ਼ਰੂਰਤਾਂ ਬਦਲ ਰਹੀਆਂ ਨੇ। ਅਸੀਂ ਜਦ ਇਹ ਗੁਰਦੁਆਰਾ ਸਾਹਿਬ ਜਦ ਬਣਾਇਆ ਸੀ, ਸ਼ੁਰੂ ਵਿੱਚ ਇਹ ਹੁੰਦਾ ਸੀ ਕਿ ਛੋਟੀ ਜਿਹੀ ਬਿਲਡਿੰਗ ਮਿਲ ਜਾਏ ਜਿੱਥੇ ਅਸੀਂ ਗੁਰੂ ਸਾਹਿਬ ਦਾ ਪ੍ਰਕਾਸ਼ ਕਰਕੇ ਤੇ ਬਸ ਆਪਣਾ ਹਰ ਸੰਡੇ ਨੂੰ ਦਰਬਾਰ ਲਾ ਸਕੀਏ। ਉਹ ਸੰਡੇ ਤੋਂ ਚੱਲਦਾ ਚੱਲਦਾ ਸੱਤੇ ਦਿਨ ਹੋ ਗਿਆ, ਬਿਲਡਿੰਗਾਂ ਵੀ ਵੱਡੀਆਂ ਹੋ ਗਈਆਂ। ਹੁਣ ਮੈਨੂੰ ਲੱਗਦਾ ਸਾਡੀ ਅਗਲੀ ਜਿਹੜੀ ਜ਼ਰੂਰਤਾਂ ਨੇ ਉਹ ਹੈ ਨੇ ਰਿਸੋਰਸ ਸੈਂਟਰਸ ਬਣਾਉਣ ਦੀਆਂ ਸਾਡੇ ਯੂਥ ਵਾਸਤੇ, ਸਾਡੇ ਬਜ਼ੁਰਗਾਂ ਵਾਸਤੇ। ਇੱਥੇ ਕੋਈ ਅਸੀਂ ਸੈਂਟਰ ਬਣਾਈਏ ਤਾਂ ਕਿ ਬਜ਼ੁਰਗਾਂ ਨੂੰ ਡੇ ਕੇਅਰ ਇੱਥੇ ਲੱਭ ਸਕੇ, ਕਿਉਂਕਿ ਅਸੀਂ ਸਾਰੇ ਹੁਣ ਸੀਨੀਅਰਸ ਹੋ ਰਹੇ ਹਾਂ, ਸਾਡੇ ਮਾਤਾ ਪਿਤਾ ਪਰਿਵਾਰ ਬਹੁਤ ਜ਼ਰੂਰਤਾਂ ਨੇ, ਉਸ ਵੱਲ ਵੀ ਅਸੀਂ ਧਿਆਨ ਦਈਏ। ਜਿਹੜੇ ਸਾਡੇ ਬੱਚੇ ਅੱਜ ਕੱਲ੍ਹ ਪੰਜਾਬ ਤੋਂ ਆ ਰਹੇ ਨੇ, ਕਈ ਅਨਡਾਕੂਮੈਂਟਡ ਆ ਰਹੇ ਨੇ, ਬੜੀ ਬੜੀ ਮੁਸ਼ਕਲਾਂ ਦਾ ਉਹਨਾਂ ਨੂੰ ਇੱਥੇ ਸਾਹਮਣਾ ਕਰਨਾ ਪੈ ਰਿਹਾ, ਅਬਿਊਜ਼ ਹੋ ਰਹੇ ਨੇ, ਉਹਨਾਂ ਵਾਸਤੇ ਇੱਕ ਗੁਰਦੁਆਰਾ ਸਾਹਿਬ ਵਿੱਚ ਰਿਸੋਰਸ ਸੈਂਟਰ ਬਣੇ ਕਿ ਜਿਹੜੇ ਇਹੋ ਜਿਹੇ ਬੱਚਿਆਂ ਨੂੰ ਅਸੀਂ ਗਾਈਡ ਕਰ ਸਕੀਏ, ਉਹਨਾਂ ਨੂੰ ਹੋਰ ਅੱਗੇ ਇੱਥੇ ਮਦਦ ਦੇ ਸਕੀਏ। ਔਰ ਮੈਨੂੰ ਪੂਰੀ ਉਮੀਦ ਹੈ ਕਿ ਇਸ ਤਰ੍ਹਾਂ ਹੀ ਹੋਏਗਾ। ਇੱਕ ਵਾਰੀ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਕਿ ਅਸੀਂ ਸਾਰੇ ਇਸ ਮੁਲਕ ਵਿੱਚ ਇੰਨੇ ਇਕੱਠੇ ਹਾਂ ਔਰ ਸਿੱਖੀ ਦੀ ਸੇਵਾ ਹੋ ਰਹੀ ਹੈ। ਕਈ ਮੈਂ ਆਪਣੇ ਸੀਨੀਅਰਸ ਦੇਖੇ ਨੇ, ਸਰਦਾਰ ਬਲਦੇਵ ਸਿੰਘ ਜੀ ਬੈਠੇ ਹੋਏ ਨੇ, ਸਾਡੇ ਸਰਦਾਰ ਚੰਚਲ ਸਿੰਘ ਜੀ ਬੈਠੇ ਹੋਏ ਨੇ, ਕਈ ਗੁਰਦੇਵ ਭਾਜੀ, ਹੈਪੀ ਭਾਈ, ਸਾਰੇ ਬੈਠੇ ਹੋਏ ਨੇ ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਮਿਲ ਕੇ ਚੱਲਣ ਦੀ ਅਪੀਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਇੱਕ ਇਹ ਵੀ ਛੋਟੀ ਜਿਹੀ ਗੱਲ ਦੱਸ ਦਈਏ ਕਿ ਇਹ ਸਾਬਕਾ ਪ੍ਰਧਾਨ ਵੀ ਤੁਸੀਂ ਰਹਿ ਚੁੱਕੇ ਹੋ ਇਸ ਗੁਰੂ ਘਰ ਦੇ ਔਰ ਚੇਅਰਮੈਨ ਵੀ ਰਹਿ ਚੁੱਕੇ ਹੋ।
ਬਿਲਕੁਲ ਰਹਿ ਚੁੱਕੇ ਹਾਂ, ਪਰ ਸਭ ਤੋਂ ਵੱਡਾ ਮੈਂ ਇਸ ਗੁਰੂ ਘਰ ਦਾ ਇੱਥੇ ਸ਼ਰਧਾਲੂ ਹਾਂ ਔਰ ਇੱਥੇ ਆ ਕੇ ਬਹੁਤ ਹੀ ਪੁਰਾਣੀ ਹਿਸਟਰੀ ਔਰ ਬਹੁਤ ਅੱਛਾ ਲੱਗਦਾ ਹੈ, ਮੈਂ ਪਰਿਵਾਰ ਵਾਂਗੂ ਲੱਗਦਾ ਹੈ। Thank you.
Sat Sri Akal.